ਇਸ ਜਗ੍ਹਾ ਤੇ ਹੁੰਦੇ ਨੇ ਚਮਤਕਾਰ ਤੇ ਨਾਲ ਨਾਲ ਵੀਡੀਓ ਚੱਲ ਰਹੀ ਹੈ ਦੋਸਤੋ। ਇਸ ਜਗ੍ਹਾ ਤੇ ਕਹਿੰਦੇ ਛੋਟੇ ਜਿਹੇ ਬੱਚੇ ਚਾਹੇ ਜਨਮਾਂ ਦੇ ਗੂੰਗੇ ਹੋਣ, ਉਹ ਵੀ ਇਸ ਜਗ੍ਹਾ ਤੇ ਪਾਣੀ ਪੀ ਕੇ ਤੋਤੇ ਵਾਂਗ ਬੋਲਣ ਲੱਗ ਜਾਂਦੇ ਆ। ਜਗ੍ਹਾ ਤੁਹਾਨੂੰ ਦੱਸ ਦਿੰਦੇ ਹਾਂ, ਮਾਨਸਾ ਦੇ ਵਿੱਚ ਜੈ ਬਾਬਾ ਭਾਈ ਗੁਰਦਾਸ ਡੇਰੇ ਦੇ ਵਿੱਚ ਇੱਕ ਕੁੰਡ ਹੈ ਤੇ ਉਸ ਕੁੰਡ ਦੇ ਵਿੱਚੋਂ ਜਦੋਂ ਛੋਟੇ ਜਿਹੇ ਬੱਚੇ ਨੂੰ, ਚਾਹੇ ਜਨਮਾਂ ਤੋਂ ਗੂੰਗਾ ਹੋਵੇ ਕੋਈ ਵੀ, ਚਾਹੇ ਤੋਤਲਾ ਬੋਲਦਾ ਹੋਵੇ, ਚਾਹੇ ਹੱਕ ਪਾਉਂਦਾ ਹੋਵੇ, ਸਭ ਦਾ ਇਲਾਜ ਇਸ ਕੁੰਡ ਦੇ ਪਾਣੀ ਦੇ ਨਾਲ ਹੋ ਜਾਂਦਾ ਹੈ। ਤਾਂ ਹੁਣ ਤੁਸੀਂ ਕੀ ਕਰਨਾ ਦੋਸਤੋ, ਮਾਨਸਾ ਦੇ ਵਿੱਚ ਡੇਰਾ ਬਾਬਾ ਭਾਈ ਗੁਰਦਾਸ ਹੈ, ਜਿੱਥੇ ਇਹ ਕੁੰਡ ਬਣਿਆ ਹੋਇਆ ਹੈ। ਉਸ ਜਗ੍ਹਾ ਤੇ ਮੱਥਾ ਟੇਕਣ ਦੇ ਨਾਲ ਤੇ ਇਸ ਜਗ੍ਹਾ ਤੋਂ ਪਾਣੀ ਪਿਆਉਣ ਦੇ ਨਾਲ ਤੁਹਾਡੇ ਬੱਚੇ ਜਨਮਾਂ ਤੋਂ ਗੂੰਗੇ ਵੀ ਬੋਲਣ ਲੱਗ ਜਾਣਗੇ ਤੋਤੇ ਦੀ ਤਰ੍ਹਾਂ। ਇੱਥੇ ਤੋਤੇ ਟੰਗੇ ਗਵਾਹੀ ਭਰਦੇ ਆ ਕਿ ਕਿੱਡੀ ਵੱਡੀ ਗਿਣਤੀ 'ਚ ਲੋਕਾਂ ਦੇ ਬੱਚੇ ਜਿਹੜੇ ਨੇ ਉਹ ਤੋਤੇ ਵਾਂਗ ਬੋਲਣ ਲੱਗ ਗਏ ਨੇ, ਕਿਉਂਕਿ ਜਦੋਂ ਤੁਹਾਡਾ ਬੱਚਾ ਤੋਤੇ ਵਾਂਗ ਬੋਲਣ ਲੱਗ ਜਾਂਦਾ ਤਾਂ ਸਭ ਤੋਂ ਪਹਿਲਾਂ ਇੱਥੇ ਇੱਕ ਤੋਤਾ ਚੜ੍ਹਾ ਕੇ ਜਾਣਾ ਪੈਂਦਾ, ਟੰਗ ਕੇ ਜਾਣਾ ਪੈਂਦਾ, ਫੇਰ ਹੀ ਜਿਹੜੀ ਤੁਹਾਡੀ ਦੁਆ ਗੀ, ਮੁਰਾਦ ਹੈ ਜਿਹੜੀ, ਉਹ ਪੂਰੀ ਹੁੰਦੀ ਹੈ। ਜਿਨ੍ਹਾਂ ਦੇ ਬੱਚੇ ਗੂੰਗੇ, ਤੋਤਲੇ ਜਾਂ ਹੱਕ ਪਾਉਂਦੇ ਨੇ ਦੋਸਤੋ, ਆਹ ਵੀਡੀਓ ਦੇਖ ਲਓ। ਇਹ ਮਾਨਸਾ ਦੇ ਵਿੱਚ ਡੇਰਾ ਗਾ ਬਾਬਾ ਭਾਈ ਗੁਰਦਾਸ ਦਾ, ਜਿੱਥੇ ਇਹ ਕੁੰਡ ਬਣਿਆ ਹੋਇਆ ਤੇ ਇਸ ਕੁੰਡ ਦੇ ਵਿੱਚੋਂ ਪਾਣੀ ਪਿਆਉਣ ਦੇ ਨਾਲ ਚੰਗੇ ਚੰਗੇ ਦੂਰਾਂ ਤੋਂ ਆਏ ਜਿਹੜੇ ਬੱਚੇ ਜਿਹੜੇ ਹੱਕ ਪਾਉਂਦੇ ਨੇ, ਤੋਤਲੇ ਨੇ, ਉਹ ਬੋਲਣ ਲੱਗ ਪਏ ਨੇ। ਕਿਉਂਕਿ ਇੱਥੇ ਬਹੁਤ ਸਾਰੇ ਜਨਤਾ ਜਿਹੜੀ ਹੈ ਅਜਿਹੀ ਆਉਂਦੀ ਹੈ ਜਿਹੜੀ ਦੱਸਦੀ ਵੀ ਹੈ ਕਿ ਸਾਡਾ ਬੱਚਾ ਬੋਲਦਾ ਨਹੀਂ ਸੀ, ਉਹ ਹੁਣ ਬੋਲਣ ਲੱਗ ਗਿਆ। ਤੇ ਬੜੀ ਦੂਰੋਂ ਦੂਰੋਂ ਲੋਕ ਗੱਡੀਆਂ ਲੈ ਕੇ, ਕਾਰਾਂ ਲੈ ਕੇ ਇੱਥੇ ਪੂਰਾ ਕਹਿ ਸਕਦੇ ਹਾਂ ਵੀ ਹਰ ਐਤਵਾਰ ਮੇਲੇ ਦੀ ਤਰ੍ਹਾਂ ਭਰ ਜਾਂਦਾ ਹੈ। ਵੱਡੀ ਗਿਣਤੀ 'ਚ ਲੋਕ ਆਉਂਦੇ ਨੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਪਾਣੀ ਪਿਆਉਣ ਦੇ ਲਈ। ਕੁਝ ਵੱਡੇ ਵੀ ਆਉਂਦੇ ਨੇ, ਕਿਉਂਕਿ ਜਿਹੜੇ ਜਨਮਾਂ ਤੋਂ ਨਹੀਂ ਬੋਲਦੇ, ਗੂੰਗਾ ਬੋਲਦੇ ਆ ਜਾਂ ਹੱਕ ਪਾਉਂਦੇ ਆ ਜਾਂ ਤੁਤਲਾਉਂਦੇ ਆ, ਸਭ ਦਾ ਇਲਾਜ ਇਸ ਕੁੰਡ ਦੇ ਪਾਣੀ ਨਾਲ ਹੋ ਜਾਣਾ ਹੈ ਦੋਸਤੋ। ਤਾਂ ਇਹ ਵੀਡੀਓ ਜਿਹੜੀ ਹੈ ਉਹਨਾਂ ਲਈ ਲਾਭਦਾਇਕ ਹੋ ਸਕਦੀ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਜਿਹੜਾ ਕੋਈ ਬੱਚਾ ਹੈਗਾ ਗੂੰਗਾ ਜਾਂ ਹੱਕ ਪਾਉਂਦਾ ਜਾਂ ਤੋਤਲਾ ਹੈ, ਤਾਂ ਉਹਨਾਂ ਦੇ ਲਈ ਇਹ ਵੀਡੀਓ ਜਿਹੜੀ ਹੈ ਬਹੁਤ ਬਹੁਤ ਜ਼ਿਆਦਾ ਲਾਭਦਾਇਕ ਹੋ ਸਕਦੀ ਹੈ ਦੋਸਤੋ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਲੋਕਾਂ ਦੀ ਮਦਦ ਹੋ ਸਕੇ ਜਿਹੜੇ ਤੁਤਲਾਉਂਦੇ ਆ, ਹੱਕ ਪਾਉਂਦੇ ਆ ਜਾਂ ਬੋਲਦੇ ਨਹੀਂ। ਉਹਨਾਂ ਦੀ ਮਦਦ ਦੇ ਲਈ ਨਾ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਹੜੇ ਜਗ੍ਹਾ ਜਗ੍ਹਾ ਜਾ ਕੇ ਪਰੇਸ਼ਾਨ ਨੇ, ਅੱਜ ਵੀ ਉਹਨਾਂ ਦੇ ਬੱਚੇ ਨਹੀਂ ਬੋਲ ਰਹੇ। ਤਾਂ ਦੋਸਤੋ, ਇਹ ਵੀਡੀਓ ਤੁਹਾਡੇ ਵਾਸਤੇ ਹੈ, ਵੱਧ ਤੋਂ ਵੱਧ ਉਹਨਾਂ ਦੋਸਤਾਂ ਤੱਕ, ਆਪਣੇ ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਦੇ ਬੱਚੇ ਬੋਲਦੇ ਨਹੀਂ ਜਾਂ ਹੱਕ ਪਾਉਂਦੇ ਆ ਜਾਂ ਤੁਤਲਾਉਂਦੇ ਆ, ਤਾਂ ਉਹ ਬਿਮਾਰੀ ਉਹਨਾਂ ਦੀ ਹੋ ਜਾਣੀ ਆ ਦੂਰ ਇਸ ਕੁੰਡ ਦਾ ਪਾਣੀ ਪੀਣ ਦੇ ਨਾਲ। ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜਿਹੜੇ ਦੋਸਤ ਇੱਥੇ ਆਏ ਨੇ, ਜਿਨ੍ਹਾਂ ਦੇ ਬੱਚਿਆਂ ਦੀ ਜਿਹੜਾ ਜ਼ੁਬਾਨ ਦੇ ਵਿੱਚ ਫਰਕ ਪਿਆ ਜਾਂ ਉਹਨਾਂ ਦੇ ਤੁਤਲਾਉਣ ਦਾ ਜਾਂ ਜਿਹੜੀ ਬਿਮਾਰੀ ਆ ਉਹਨਾਂ ਦੀ ਦੂਰ ਹੋਈ ਆ, ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਜੈ ਬਾਬਾ ਭਾਈ ਗੁਰਦਾਸ ਦੇ ਡੇਰੇ ਦੇ ਵਿੱਚ ਇਹ ਕੁੰਡ ਬਣਿਆ ਹੋਇਆ, ਮਾਨਸਾ ਦਾ ਇਹ ਡੇਰਾ ਗਾ ਤੇ ਜਿਹੜੀ ਲੋਕੇਸ਼ਨ ਹੈ ਉਹ ਮਾਨਸਾ ਦੇ ਓਵਰਬ੍ਰਿਜ ਦੇ ਨਜ਼ਦੀਕ ਹੈ। ਤਾਂ ਦੋਸਤੋ, ਵੱਧ ਤੋਂ ਵੱਧ ਪਹੁੰਚੋ ਤੇ ਉਠਾ ਲਓ ਇਸ ਜਗ੍ਹਾ ਦਾ ਲਾਭ, ਕਿਉਂਕਿ ਇੱਥੇ ਹੁੰਦੇ ਨੇ ਚਮਤਕਾਰ। ਤਾਂ ਹੁਣ ਦੋਸਤੋ, ਦੇਰ ਨਾ ਕਰਿਓ, ਉਹਨਾਂ ਦੋਸਤਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਦੇ ਬੱਚੇ ਇਸ ਬਿਮਾਰੀ ਦੇ ਨਾਲ ਹੱਕ ਪਾਉਂਦੇ ਜਾਂ ਤੁਤਲਾਉਂਦੇ ਆ ਜਾਂ ਗੂੰਗੇ ਨੇ, ਇਸ ਬਿਮਾਰੀ ਦੇ ਨਾਲ ਜੂਝ ਰਹੇ ਆ, ਤਾਂ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।